ਇੱਕ ਦੀ ਅਲੂਮਨੀ ਐ ਟੀਮ ਦੇ ਇੰਟਰਨੈਸ਼ਨਲ ਬ੍ਰਾਂਡ ਬੈਸਟ ਹੈ। ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਜਿਹੜੀ ਸੋਲ ਡਾਇਰੈਕਟਿੰਗ ਦਾ ਬ੍ਰਾਂਡ ਹੈ ਉਹ ਬਹੁਤ ਕਮਾਲ ਹੈ। ਕਾਫੀ ਹੱਦ ਤੱਕ ਜ਼ੋਰ ਲੱਗਿਆ ਕਿ ਉਹਨਾਂ ਨੇ ਜਿਹੜਾ ਸੈਨਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀ ਕਿ ਉਹਨੂੰ ਐਜ਼ ਇਟ ਇਜ਼ ਰੀਨ ਕੀਤਾ। ਦਿਸ ਇਜ਼ ਵੈਰੀ ਵਾਈਜ਼ ਆਫ ਠੀਕ ਕਿਸ ਦੀ ਹੈ ਯਾਰ ਇਹ? ਭਾਈ ਸਾਹਿਬ ਠੀਕ ਕਿਸ ਦੀ ਹੈ? ਇਹ ਮੇਂ ਆ ਰਹੀ ਹੈ ਸਾਰੇ ਇਹ ਇਸ ਗੱਲ ਦੇ ਵਿੱਚ ਸ਼ਾਮਲ ਹੋਇਆ ਹਾਲਾਂਕਿ ਮੈਂ ਆਊਟ ਆਫ ਸੀਰੀਅਸ ਸੀਗਾ ਅੱਜ ਹੀ ਕੋਈ ਅੱਧੀ ਦੇ ਸਿੱਧੇ ਸ਼ਾਮਲ ਕਰ ਲੋ ਯਾਰ ਮਾੜੀ ਮੋਟੀ ਦੀ ਹੈ ਉਸ ਤੋਂ ਮਾਫੀ ਹੱਥ ਮਾਰ ਕੇ ਕਹਿੰਦੇ ਨੇ ਦੇਰ ਆਏ درست ਆਏ ਇਹ ਇਹ ਜਿਹੜੀਆਂ ਇਹ ਖੁਸ਼ੀ ਦੀਆਂ ਖਬਰਾਂ ਨੇ ਇਸੇ ਤਰ੍ਹਾਂ ਆਉਂਦੀਆਂ ਰਹਿਣ ਉਹ ਸਿਰਫ ਇੱਕੋ ਛੋਟੀ ਜੀ ਸਾਡੀ ਇਹ ਮਹਾਨ ਮੋੜ ਮੰਗਾ ਜਿਸ ਕਰਕੇ ਹਲੇ ਵਰ ਤੱਕ ਵੀ ਸਾਰੇ ਸਟੂਡੈਂਟ ਬੋਲ ਕੇ ਬੈਠੇ ਆ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ ਜਿਹੜੀ ਪਿਛਲੇ ਤਕਰੀਬਨ 1.5 ਸਾਲ ਤੋਂ ਨਹੀਂ ਹੋਈ ਉਸ ਦੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿੱਤੀ ਜਾਵੇ ਤਾਂ ਕਿ ਸਾਰੀ ਜਿਹੜੀ ਇਨਫਾਰਮੇਸ਼ਨ ਹੈ ਲਿਜਿਟਿਮੇਸੀ ਦੇ ਨਾਲ ਇਸ ਗਲੋਰੀਅਸ ਸਿਚੁਏਸ਼ਨ ਦੀ ਚੱਲਦੀ ਰਹੇ ਅਤੇ ਪ੍ਰਚਾਰ ਕਰਨ ਦਾ ਰਕਵੇ ਮੈਂ ਹਮੇਸ਼ਾ ਕਹਿੰਨਾ ਕਿ ਮੇਰਾ ਦੂਜਾ ਘਰ ਆ ਗਾਹੇ-ਬਗਾਹੇ ਦਿਨੇ-ਰਾਤੀ ਸ਼ਾਮ ਗਦੀ ਮੌਲਕੀ ਫ੍ਰੀ ਹੋ ਕੇ ਕਦੀ ਵੀ ਕਿਸੇ ਟੂਰ ਤੋਂ ਫ੍ਰੀ ਹੋ ਕੇ ਸੀ ਇੱਥੇ ਆਉਂਦੇ ਰਹਿੰਦੇ ਆ ਸਜਦਾ ਕਰਦੇ ਰਹਿੰਦੇ ਆ ਇਹ ਸਾਡਾ ਮੱਕਾ ਆ ਪਰਮਾਤਮਾ ਉਸ ਨੂੰ ਚੜਦੀ ਕਲਾ 'ਚ ਰੱਖੇ ਅਤੇ ਇਹ ਜਿਹੜੀ ਪੰਜਾਬ ਦੀ ਐਸੀ ਵਿਰਾਸਤ ਆ ਮੈਂ ਚਾਹੁੰਨਾ ਕਿ ਇਹ ਇਤਨਾਂ ਗਲੋਰੀਅਸ ਰਹੇ ਹੋਰ ਚੜਦੀ ਕਲਾ 'ਚ ਤੁਸੀਂ ਅਮਰੀਕਾ ਤੋਂ ਹੋ ਪੰਜਾਬ ਦੇ ਨਾਲ ਜਿਹੜੀ ਵਕਤ ਦੇ ਕਿਸ ਤਰੀਕੇ ਦੇਖਦੇ ਤੁਸੀਂ ਵੀ ਆ ਰਹ ਉਰਿੰਗ ਫੈਨਸ ਪਹੁੰਚਣਗੇ ਕਿਉਂਕਿ ਯੂਨੀਵਰਸਿਟੀ ਦਾ ਮੁੱਦਾ ਤੁਸੀਂ ਜੁੜੇ ਹੋ ਪਿੱਛੇ ਕਰ ਰਹੇ ਹੋ ਯਾਰ ਤੁਸੀਂ ਕਿਸ ਕੀ ਹੈ ਮੈਂ ਆ ਕੇ ਕਰੂੰ ਕੈਮਰਾ ਇਹਦੇ ਬੈਠੀ ਇਸ ਨੂੰ ਬਣੇ ਜਿਹੜੇ ਵੀ ਇਸ ਚੀਜ਼ ਨੂੰ ਲੀਡ ਕਰ ਰਹੇ ਆ ਉਹਨਾਂ ਨੇ ਇੱਕ ਗੋਲ ਦਿੱਤੀ ਆ ਕਿ ਜ਼ੋਰ ਹੋਣਾ ਚਾਹੀਦਾ ਵਿਸ਼ਖ ਕਾਠ ਹਮੇਸ਼ਾ ਜਿੱਥੇ ਵੀ ਹੁੰਦੇ ਆ ਚੰਗੀ ਗੱਲ ਆ ਪਰ ਜਿਹੜੀ ਪੀਸਫੁਲ ਕਿਉਂਕਿ ਇਹ ਐਜੂਕੇਸ਼ਨਲ ਅਦਾਰਾ ਆ ਸਾਨੂੰ ਹਮੇਸ਼ਾ ਹੀ ਇੱਕ ਉਹਦੇ ਐਟੀਕੀਟ ਸਿੱਖੋ ਉਹਦੇ ਪ੍ਰੋਟੋਕੋਲ ਚ ਜਾਣਾ ਚਾਹੀਦਾ ਇਹ ਮੈਂ ਆਪਣੇ ਬੱਚਿਆਂ ਨੂੰ ਵੀ ਸਟੂਡੈਂਟਸ ਨੂੰ ਵੀ ਤਾਕੀਦ ਕਰਦਾ ਬਾਹਰੋਂ ਅਨਰਵ ਦੇ ਚੈਨ ਵੀ ਤਾਕੀਦ ਕਰਦਾ ਕਿ ਜਿਹੜਾ ਪ੍ਰੋਟੈਸਟ ਦਾ ਮ ਉਹ ਉਹ ਡਿਸਟਾਰਟ ਨਾ ਹੋਵੇ ਔਰ ਪ੍ਰੋਟੈਸਟ ਕਰਨ ਦਾ ਹੱਕ ਹਰ ਇੱਕ ਬੰਦੇ ਦਾ ਹੱਕ ਹੈ ਜੀ ਹਰ ਇੱਕ ਜੀ ਤੁਸੀਂ ਕਿਉਂਕਿ ਕਿਉਂਕਿ ਉਹ ਬੰਦ ਵੀ ਉਹ ਵੱਡਾ ਨਾਮ ਵੀ ਉਹ ਤੋਂ ਲੱਗਦਾ ਕਿ ਤੁਹਾਡੇ ਵਰਗੇ ਲੋਕ ਆਵਾਜ਼ ਪਹੁੰਚਾਉਣ ਦਾ ਜ਼ਰੀਆ ਬਣਦੇ ਨੇ ਤਾਂ ਉਹ ਗੱਲ ਕਿਤਨੇ ਕਿਤੇ ਨੇੜੇ ਵੀ ਲੱਗਦੀ ਆ ਤਾਂ ਕੋਸ਼ਿਸ਼ ਤੁਹਾਡੇ ਵੱਲੋਂ ਇਸ ਲੈਵਲ ਤੇ ਵੀ ਹੋਏਗੀ ਕਿ ਗੱਲ ਸੇ ਲੈ ਕੇ ਨਹੀਂ ਨਾ ਯੂਨੀਵਰਸਿਟੀ ਨਾਲ ਸਾਰੇ ਜੁੜੇ ਹੋਏ ਨੇ ਨਹੀਂ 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 100% ਤੁਹਾਨੂੰ ਇੱਕ ਗੱਲ ਸਮਝਣੀ ਚਾਹੀਦੀ ਆ ਕਿ ਜਿਹੜਾ ਇਹ ਸਿਕਨ ਪੀਸਫੁਲ ਉਹਨਾਂ ਨੇ ਦਿੱਤੀ ਹੋਈ ਨੋਟੀਫਿਕੇਸ਼ਨ ਨੂੰ ਕੈਮਰੇ ਵਿੱਚ ਜਾਂਦੇ ਹਾਂ ਕੈਮਰੇ ਦੇ ਵਿੱਚ ਕਮਰੇ ਵਿੱਚ ਦੇਖ ਕੇ ਕੋਈ ਟੁੱਟਿਆ ਯਾਰ ਉਹਨਾਂ ਨੂੰ ਪਤਾ ਜੇ ਦੁਬਾਰਾ ਇਸ ਗੱਲ ਨੂੰ ਅਨਾਉਂਸ ਕਰਨਗੇ ਨੋਟੀਫਿਕੇਸ਼ਨ ਕਿ ਅੱਛਾ ਨਹੀਂ ਕੀਤੀ ਫਿਰ ਤਾਂ ਇੱਥੇ ਬਹੁਤ ਜ਼ਿਆਦਾ ਖਤਰਾ ਹੈ ਫਿਰ ਤਾਂ ਬਹੁਤ ਜ਼ਿਆਦਾ ਖਰਾਬੀ ਹੋਣ ਦੇ ਚਾਂਸ ਹੈ ਥਿਸ ਇਜ਼ ਵੈਰੀ ਵਾਈਸ ਆਫ ਦੀ ਮਿਨਿਸਟਰੀ ਆਫ ਦੀ ਹਾਇਰ ਐਜੂਕੇਸ਼ਨ ਲੈਟਸ ਦੇ ਹੈਵ ਟੂ ਬੀ ਦੀ ਨੋਟੀਫਿਕੇਸ਼ਨ ਦੇ ਆਲਰੇਡੀ ਹੈਵ ਗਿਵਨ ਮੈਂ ਉਹ ਉਸ ਦੀ ਨੋਟੀਫਿਕੇਸ਼ਨ ਮੈਨੂੰ ਜੀ ਸਾਹਿਬ ਨੇ ਭੇਜੀ ਹੈ ਔਰ ਮੈਂ ਪੜ੍ਹੀ ਵੀ ਹੈ ਔਰ ਇਹ ਔਰ ਇਹ ਆਪਣੀ ਜਿਹੜੀ ਮੇਰੇ ਖਿਆਲ ਇਹ ਇਸ ਨੂੰ ਫਤੇ ਸਮਝਣਾ ਚਾਹੀਦਾ ਔਰ ਜਿਹੜੀ ਇਹ ਛੋਟੀ ਜਿਹੀ ਗੱਲ ਰਹਿ ਗਈ ਆ ਮੈਂ ਚਾਹਨਾ ਕਿ ਉਹ ਵੀ ਬਹੁਤ ਹੀ ਪੀਸਫੁਲੀ ਮਤਲਬ ਕਿ ਰਿਟੇਨ ਹੋ ਜਾਣੀ ਚਾਹੀਦੀ ਹੈ ਔਰ ਮੈਂ ਉਮੀਦ ਕਰਦਾ ਕਿਰ ਰਿਟੇਨ ਹੋ ਜਾਵੇਗੀ ਕਿਉਂਕਿ ਜਿਸ ਤਰ੍ਹਾਂ ਦੀਆਂ ਅਫਵਾਹਾਂ ਹੁੰਦੀਆਂ ਨੇ ਜਾਂ ਜਿਸ ਤਰ੍ਹਾਂ ਦੇ ਖਾਤੀਏ ਆਉਂਦੇ ਨੇ ਜਿਸ ਤਰ੍ਹਾਂ ਦੀ ਲਹਿਰ ਆਉਂਦੀ ਹੈ ਉਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਹੈ ਕਿਉਂਕਿ ਇਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਆਪਣੇ ਹੱਕਾਂ ਦੀ ਲਈ ਲੜਾਈ ਲੜੀ ਹੈ ਔਰ ਇਹ ਲੜਾਈ ਮੈਨੂੰ ਲੱਗਦਾ ਕਿ ਬਹੁਤ ਪੀਸਫੁਲੀ ਰਿਜ਼ੋਲਵ ਹੋ ਗਈ ਮੈਨੂੰ ਇਸ ਗੱਲ ਦਾ ਬਹੁਤ ਫਖਰ ਹੈ ਤੇ ਖੁਸ਼ੀ ਹੈ ਮੈਂ ਆਪਣੇ ਬੱਚਿਆਂ ਨੂੰ ਸਿਰਫ ਇਹ ਜ਼ਰੂਰ ਕਹਿਣਾ ਚਾਹੁੰਗਾ ਕਿ ਜੋ ਕੁਝ ਵੀ ਕਰਨਾ ਕਿਉਂਕਿ ਤੁਸੀਂ ਇੱਕ ਇੰਸਟੀਟਿਊਸ਼ਨ ਦੀ ਰਿਪਰੈਜ਼ੈਂਟੇਸ਼ਨ ਹੋ ਜੇਕਰ ਤੁਸੀਂ ਇਸ ਗੱਲ ਨੂੰ ਸਲੀਕੇ ਨਾਲ ਨਹੀਂ ਕਰੋਗੇ ਤੇ ਸਾਰੀ ਦੁਨੀਆ ਨੂੰ ਜਿਨ੍ਹਾਂ ਨੂੰ ਯੂਨੀਵਰਸ ਕੀ ਮਤਲਬ ਕਿ ਰਹਿਤ ਨਹੀਂ ਐਡਵਾਈਸ ਦੇ ਸਕਦੇ ਜਾਂ ਕੀ ਉਹਦੀਆਂ ਬਹੁਤ ਸ਼ੁਕਰੀਆ ਯਾਰ ਕੱਲ ਆਪਣੇ ਇੰਡਸਟਰੀ ਭਾਈਚਾਰੇ ਨੂੰ ਵੀ ਤੁਸੀਂ ਕਹਿ ਰਹੇ ਹੋ ਕਿ ਅਪੀਲ ਕਰ ਰਹੇ ਹੋ ਉਹਨਾਂ ਲਈ ਬਿਲਕੁਲ ਮਤਲਬ ਦੇਖੋ ਜਿਹੜਾ ਵੀ ਬੰਦਾ ਜਿੱਥੇ ਵੀ ਹਾਜ਼ਰ ਹੋ ਸਕਦਾ ਜੇ ਇੱਥੇ ਆ ਸਕਦੇ ਤੇ ਇਹਦੇ ਬਾਰੇ ਕੋਈ ਗੱਲ ਨਹੀਂ ਜਿੱਦਾਂ ਹੁਣ ਮੈਨੂੰ ਇੰਨੀ ਦੇਰੀ ਲੱਗੀ ਮੈਨੂੰ ਆਪਣੇ ਦਿਲ 'ਚ ਬੜਾ ਖਤਸ਼ਾ ਹੋ ਜਾਂਦਾ ਕਿ ਮੈਨੂੰ ਤਾਂ ਪਹਿਲੇ ਦਿਨ ਤੋਂ ਇੱਥੇ ਹਾਜ਼ਰ ਹੋਣਾ ਚਾਹੀਦਾ ਪਰ ਠੀਕ ਹੈ ਜਿੱਦਾਂ ਜਿੱਦਾਂ ਤੁਹਾਡੀ ਕਾਰੋਬਾਰ ਵਾਦੇ ਆ ਤੇ ਉਸ ਤਰ੍ਹਾਂ ਤੁਹਾਡੀਆਂ ਤਹੋ ਉਹੀ ਬਾਤੀਆਂ ਨੇ ਲਿਮਿਟੇਸ਼ਨਸ ਵੀ ਬਾਤੀਆਂ ਨੇ ਮੈਂ ਅੱਜ ਹੀ ਇਸ ਮੇਰੇ 4:30 ਵਜੇ ਅਸੀਂ ਦਿੱਲੀੋਂ ਇੱਥੇ ਪਹੁੰਚੇ ਆ ਤੇ ਮੈਂ ਇੱਥੇ ਆਉਂਦਾ ਹੀ ਹਾਜ਼ਰ ਹੋ ਗਿਆ ਤੇ ਮੈਂ ਚਾਹਨਾ ਕਿ ਇਹ ਚੀਜ਼ ਇੰਨੀ ਜਲਦੀ ਰਿਪੀਟ ਹੋ ਜਾਵੇ ਔਰ ਦੂਸਰੀ ਗੱਲ ਕਿ ਇਹ ਸਾਡਾ ਮੈਂ ਦੁਬਾਰਾ ਇੱਥੇ ਵੀ ਦੱਸਣਾ ਚਾਹੁੰਦਾ ਉੱਥੇ ਵੀ ਕਹਿ ਕੇ ਆਇਆ ਇਹ ਮੇਰਾ ਦੂਜਾ ਘਰ ਆ 2 ਨੰਬਰ ਹੋਸਟਲ ਜੇ 43 ਜਿੱਥੇ ਅਸੀਂ ਉਸਤੀ ਮੁਹੱਬਤਾਨਾ ਕਾਲੀ ਇਕੱਠੇ ਹੋ ਕੇ ਦੀਵੇ ਬਾਲ ਕੋਨੀ ਚ ਜਗਾਈਏ ਆ ਜਾ ਮੇਰੇ ਮਿੱਤਰਾ ਤੇ ਬਾਬਲੀ ਬਣਾਈਏ ਜਾ ਕਾਲੀ ਰੂਹ ਤੇ ਮਲਦੇ ਉਹ ਜਾਂਦੀ ਜਿੱਡੀ ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮ ਜਾਦੇ ਸਮਾਂ ਚ ਦੀ ਮੈਂ ਬੋਰਡਿੰਗ ਚੜਿਆ ਇਸ ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ ਮੈਂ ਤਾਂ ਤੈਨੂੰ ਹਮੇਸ਼ਾ ਰਣੀ ਆ ਬੀਇੰਗ ਦੀ ਗਲੋਬਲ ਬ੍ਰਾਂਡ ਐਂਬੈਸਡਰ ਮੈਂ ਜਿੱਥੇ ਜਿੱਥੇ ਜਾਂਦਾ ਰੀਸੈਂਟਲੀ ਇੰਟਰਵਿਊਸ ਦੇ ਵਿੱਚ 90% ਨਹੀਂ 60% ਨਹੀਂ ਤਾਂ 50% ਤਾਂ ਐਟ ਲੀਸਟ ਯੂਨੀਵਰਸਿਟੀ ਕੈਂਪਸ ਦੀ ਗੱਲ ਹੁੰਦੀ ਹੈ ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵੱਜੋਂ ਸਾਡੀ ਬਹੁਤ ਹਮਾਇਤ ਕੀਤੀ ਆ ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਥ ਬਣਕਰ ਰਹਿਣਾ ਮੈਂ ਹਮੇਸ਼ਾ ਰਹੂੰਗਾ ਕਿਉਂਕਿ ਮਿੱਟੀ ਨਾਲ ਜੁੜ ਰਹੀ ਹੈ ਹਾਂ ਜੀ ਕਮੇਟੀ ਕਮਿਸ਼ਨ ਹੋ ਰਹੀ ਹੈ ਕੇਂਦਰ ਸਰਕਾਰ ਕਰ ਰਹੀ ਹੈ ਅੱਗੇ ਵੀ ਨਾਲ ਰਹੂਗੇ ਇਸੇ ਤਰੀਕੇ ਨਾਲ 100% ਜੀ ਜਿੰਨਾ ਜਿਆਦਾ ਸਾਥ ਚੱਲਦੇ ਨੇ ਇਹ ਤਾਂ ਮੇਰਾ ਮੱਕਾ ਆ ਮੈਂ ਤਾਂ ਇੱਥੇ ਆਉਂਦਾ ਹੀ ਆਂ ਔਰ ਮੇਂ ਚੰਡੀਗੜ੍ਹ ਮੇਰਾ ਸ਼ਹਿਰ ਹੈ ਪੰਜਾਬ ਸਾਡਾ ਸੂਬਾ ਹੈ ਇਹ ਸਾਡੀ ਵਿਰਾਸਤ ਆ ਅੱਲਾ ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਾਰਪੁਰ ਮੇਰਾ ਸਿਲਾਹ ਜਿੱਥੇ ਯੂਨੀਵਰਸਿਟੀ ਆਈ ਸੋਲਨ ਤੋਂ ਹੋ ਕੇ ਜਦੋਂ ਵੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ ਤੂੰ ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਤਵ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ ਇਹਦੀ ਕੰਸਟਰਕਸ਼ਨਸ ਹੋ ਰਹੀਆਂ ਨੇ ਇਹਦੇ ਵਿੱਚ ਐਜੂਕੇਸ਼ਨਸ ਦੀਆਂ ਕਿ ਯੂ ਐਮਪਲੋਇਮੈਂਟ ਵਧ ਰਹੀ ਆ ਸੋ ਇਹ ਗੱਲ ਸੱਚਨੀ ਖੁਸ਼ੀ ਦਾ ਵਾਇਸ ਹੈ ਸਾਨੂੰ ਸਾਰਿਆਂ ਨੂੰ ਇਹਦੇ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਹੈ ਸਾਡਾ ਜਿਹੜਾ ਹੈਰੀਟੇਜ ਆ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਤੁਹਾਨੂੰ ਵੀ ਬੀਂ ਪੰਜਾਬੀ ਔਰ ਬੀਂ ਹਰਿਆਣਵੀ ਔਰ ਬੀਂ ਗੁਜਰਾਤ ਔਰ ਹਿਮਾਚਲ ਪ੍ਰਦੇਸ਼ ਚਾਹੇ ਕਸ਼ਮੀਰ ਚਾਹੇ ਦਿੱਲੀ ਵਾਟਐਵਰ ਦੀ ਸਟੇਟ ਆਫ ਦੀ ਇੰਡੀਆ ਜੇਕਰ ਤੁਸੀਂ ਇੱਥੇ ਆ ਤਾਂ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਈਦੀ